Hello guys, Sat Sri ਅਕਾਲ ਜੀ ਸਾਰਿਆਂ ਨੂੰ। Welcome to my YouTube channel. ਸਾਡੇ ਚੈਨਲ ਦਾ ਨਾਮ ਆ ਪਿੰਦਰ ਮਾਡਲ ਮੇਕਰ। ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸਾਡੇ YouTube channel ਤੇ ਹਜ਼ਾਰ ਸਬਸਕ੍ਰਾਈਬ ਕੰਪਲੀਟ ਹੋ ਚੁੱਕੇ ਸਨ।
ਲਾਈਕ ਕਰ ਦਿਓ।
ਵੱਧ ਤੋਂ ਵੱਧ ਸ਼ੇਅਰ ਸਬਸਕ੍ਰਾਈਬ ਕਰੋ। ਟਾਈਮ ਹੋ ਗਿਆ ਸਾਢੇ ਪੰਜ। ਅਸੀਂ ਅੱਜ ਦਾ ਵਲੌਗ ਸ਼ੁਰੂ ਕਰਨ ਲੱਗੇ ਹਾਂ। ਅਸੀਂ ਆਪਣਾ ਵਲੌਗ ਸ਼ੁਰੂ ਕਰਨ ਲੱਗੇ ਹਾਂ।
ਆਪਾਂ ਤੁਹਾਨੂੰ ਅੱਜ ਟਰੈਕਟਰ ਦਿਖਾਉਂਦੇ ਹਾਂ।
ਸਾਡੇ ਕੋਲ ਦੋ ਟਰੈਕਟਰ ਹਨ, ਇੱਕ ਦਾ ਨਾਂ ਉਨਾਹਠ ਗਿਆਰਾਂ,
ਇੱਕ ਦਾ ਨਾਮ ਜੌਂਡੀਅਰ। ਆਜੋ ਤੁਹਾਨੂੰ ਜੀ ਵੀਡੀਓ ਦਿਖਾਉਂਦੇ ਹਨ।
ਆਹ ਸਾਡੇ ਕੋਲ ਟਰੈਕਟਰ ਵਾ, ਇਹਦਾ ਨਾਮ ਆ ਉਨਾਹਠ ਗਿਆਰਾਂ। ਇਹਨੂੰ ਬਣਾਉਣ 'ਚ ਪੂਰਾ ਇੱਕ ਮਹੀਨਾ ਲੱਗਾ ਵਾ। ਇਹ ਪੂਰਾ ਪੈਪਾਂ ਨਾਲ ਬਣਿਆ ਵਾ। ਇਹਨੂੰ ਇਹ ਰਿਪੇਅਰ ਪੂਰਾ ਬਹੁਤ ਵਧੀਆ ਤਰੀਕੇ ਨਾਲ ਕੀਤਾ ਵਾ।
ਆਹ ਵਾ ਸਾਡੇ ਕੋਲ ਜੌਂਡੀਅਰ ਟਰੈਕਟਰ ਹੈ। ਸਾਨੂੰ ਟਰੈਕਟਰ ਬਣਾਉਣ ਤੇ ਡੇਢ ਮਹੀਨਾ ਲੱਗਾ।
ਆਜੋ ਤੁਹਾਨੂੰ ਟਰੈਕਟਰਾਂ ਦੀਆਂ ਕਲਿੱਪਾਂ ਦਿਖਾਉਂਦੇ ਹਾਂ।
ਤੁਹਾਨੂੰ ਇਹ ਕਿੱਦਾਂ ਦੇ ਲੱਗੇ ਟਰੈਕਟਰ?
ਵੀਡੀਓ ਵਧੀਆ ਵਧੀਆ ਲੱਗੀ ਤੇ ਕਮੈਂਟ 'ਚ ਜ਼ਰੂਰ ਦੱਸਿਓ। ਇਹ ਸੀ ਸਾਡੀ ਵੀਡੀਓ, ਅਗਲੀ ਵੀਡੀਓ 'ਚ ਮਿਲਦੇ ਹਾਂ। ਧੰਨਵਾਦ।